ਹਾਂਜੀ, ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਮੱਖਣ ਸਿੰਘ, ਮੱਖਣ ਡੀਪੀ ਬੋਹਾ ਕਰਕੇ ਜਾਣਦੇ ਆ ਸਾਰੇ।
ਤੇ ਕਿੱਥੇ ਸਰਵਿਸ ਕਰਦੇ ਤੁਸੀਂ?
ਅੱਜ ਕੱਲ ਮੈਂ ਬਛੋਣਾ ਸੈਕੰਡਰੀ ਸਕੂਲ ਦੇ ਵਿੱਚ ਬਤੌਰ ਪ੍ਰਿੰਸੀਪਲ ਕੰਮ ਕਰ ਰਿਹਾ।
ਵੂਮਨ ਦਾ ਅੱਠ ਸੌ ਮੀਟਰ ਰੈਡੀ ਰਹੋ ਜੀ ਸਾਰੇ।
ਅੱਜ ਜਿਹੜੇ ਐਥਲੀ ਐਥਲੈਟਿਕ ਦਾ ਉਹ ਹੋ ਰਹੀ ਹੈ ਮੀਟ, ਇਹਦੇ ਵਿੱਚ ਪਹੁੰਚੋ, ਕਿਹੜੀ ਗੇਮ 'ਚ ਭਾਗ ਲੈਣਾ ਹੈ?
ਮੈਂ ਸੌ ਤੇ ਦੋ ਸੌ ਮੀਟਰ ਹੀ ਕਾਲਜ ਲੈਵਲ ਕਰਦਾ ਰਿਹਾ, ਸੌ ਦੋ ਸੌ ਮੀਟਰ 'ਚ ਹੀ ਹੁਣ ਭਾਗ ਲੈਣਾ ਹੈ।
ਹੂੰ।
ਹੁਣ ਹੀ ਮੇਰਾ ਇਵੈਂਟ ਹੈ ਦਸ ਮਿੰਟ ਬਾਅਦ ਸੌ ਮੀਟਰ।
ਸੌ ਮੀਟਰ ਹੈ।
ਹਾਂ, ਮੈਂ ਮੇਰੇ ਨਾਲ ਪੰਜਾਹ ਸਾਲ ਦੇ ਜੀ, ਪੰਜਾਹ ਸਾਲ ਮੇਰੀ ਹੋ ਗਈ ਉਮਰ।
ਕਿਹੜੀ ਉਮਰ ਦੇ ਤੁਹਾਡੇ ਨਾਲ ਭੱਜਣਗੇ? ਪੰਜਾਹ ਤੋਂ ਅ, ਨਹੀਂ, ਪੰਜਾਹ ਤੋਂ ਪਚਵੰਜਾ।
ਪੰਜਾਹ ਤੋਂ ਪਚਵੰਜਾ, ਪੰਜਾਹ ਤੋਂ ਪਚਵੰਜਾ ਦੇ ਮੇਰੇ ਨਾਲ ਆਉਣਗੇ।
ਅੱਛਾ, ਕਈ ਵਾਰੀ ਇਹ ਹੁੰਦਾ ਵੀ ਜਿਵੇਂ ਬੰਦਾ ਰਿਟਾਇਰਮੈਂਟ ਦੇ ਨੇੜੇ ਜਾਂਦਾ, ਹੋਰ ਆਪਦੇ ਆਪ ਨੂੰ ਬੋਝਲ ਜਾਂ ਉਸ ਤਰ੍ਹਾਂ ਦਾ ਹੋਣੀ ਚੀਜ਼ਾਂ, ਤੁਸੀਂ ਕਿਵੇਂ ਦੇਖਦੇ ਹੋ ਇਹ ਚੀਜ਼ਾਂ ਨੂੰ?
ਸਤਨਾਮ ਸਿੰਘ ਐਬਸੈਂਟ ਹੈ ਜੀ ਅੱਠ ਸੌ ਮੀਟਰ ਦੇ ਵਿੱਚੋਂ ਪੈਂਤੀ ਤੋਂ ਉਨਤਾਲੀ ਗਰੁੱਪ 'ਚ।
ਨਹੀਂ, ਪੈਸੇ ਦਾ ਕੋਈ ਅੰਤ ਨਹੀਂ ਹੈਗਾ, ਕਿਤੇ ਮਰਜ਼ੀ ਦੁਨੀਆ ਤੇ ਚਲੇ ਜਾਓ, ਇਹਦਾ ਕੋਈ ਇਹ ਤਾਂ ਹੈ ਨਹੀਂ ਵੀ ਜੇ ਕਿਸੇ ਕੋਲ ਦੋ ਕਰੋੜ ਹੈ ਪੰਜ ਹੋ ਜਾਊਗਾ, ਕੋਈ ਲਿਮਟ ਤਾਂ ਹੈ ਨਹੀਂ।
ਹਾਂ,
ਜੇ ਆਪਦੇ ਆਪ ਨੂੰ ਫਿੱਟ ਰੱਖ ਲਓਗੇ ਤਾਂ ਬਹੁਤ ਵਧੀਆ ਹੈ।
Sukhbir Singh from Sirsa, first in the age category sixty-five to sixty-nine discus throw.
ਬਾਕੀ ਜਿਹੜੀਆਂ ਇਹੋ ਜਿਹੀਆਂ ਐਥਲੈਟਿਕ ਮੀਟਾਂ ਨੇ, ਮੈਂ ਵਧਾਈ ਦੇਵਾਂਗਾ ਬਠਿੰਡੇ ਵਾਲਿਆਂ ਨੂੰ, ਬਹੁਤ ਹੀ ਵਧੀਆ ਤੇ ਬੜਾ ਵਧੀਆ ਸ਼ਲਾਘਾਯੋਗ ਉਪਰਾਲਾ ਹੈ।
ਰੇਸ
ਇੱਥੇ ਅੱਜ ਦੇਖ ਕੇ ਜੀ ਚੜ ਗਿਆ, ਅੱਸੀ ਅੱਸੀ ਨੱਬੇ ਨੱਬੇ ਸਾਲ ਦੇ ਵੀ ਭੱਜੀ ਜਾਂਦੇ ਆ, ਤੇ ਫਿਰ ਆਪਣੇ ਆਪ ਨੂੰ ਮਹਿਸੂਸ ਹੁੰਦਾ ਵੀ ਆਪਾਂ ਤਾਂ ਜਵਾਨ ਆ ਹਜੇ।
Manjeet Singh from Fatehgarh Sahib second. Ranjit Singh was on the hunt.
ਠੀਕ ਹੈ। ਤੇ ਖੁਰਾਕ ਦਾ ਕਿੱਦਾਂ ਰਹਿੰਦਾ ਤੁਹਾਡਾ?
Ranjit
ਖੁਰਾਕ ਸ਼ਡਿਊਲ ਬਣਾਉਣਾ ਆਪਣੇ ਸਾਰੇ ਆ ਜੀ। ਸਾਦੀ ਖੁਰਾਕ ਖਾਓ, Simple ਖਾਓ, ਜਿਵੇਂ ਪਹਿਲਾਂ ਸਾਡੇ ਦਾਦੇ ਪੜਦਾਦੇ ਜਾਂ ਸਾਡੇ ਡੈਡੀ ਖਾਂਦੇ ਸੀ।
second.
ਆ ਮੈਂ ਰੇਹੜੀਆਂ ਤੋਂ ਬਚੋ, ਕੁਲਚਿਆਂ ਤੋਂ ਬਚੋ, fast food ਤੋਂ ਬਚੋ, Simple ਜਿੰਨਾ ਖਾ ਲਓਗੇ ਉਨੇ ਵਧੀਆ ਰਹੋਗੇ।
Jagraj Singh from Moga.
ਤੇ ਪੰਜ- ਤੁਸੀਂ ਹੋਰ ਥਾਵਾਂ ਤੇ ਵੀ ਗਏ ਹੋ ਕੰਪੀਟੀਸ਼ਨ ਲੜਨ?
On a medal.
ਹਾਂ ਹਾਂ, ਬਹੁਤ ਸੀ। ਮੈਂ ਹਾਕੀ ਖੇਡਿਆ ਪੰਦਰਾਂ ਤੋਂ ਵੀਹ ਸਾਲ ਲਗਾਤਾਰ, ਕਬੱਡੀ ਖੇਡਦਾ ਰਿਹਾ, ਬੇਟ ਬਹੁਤ ਸਾਲ
ਅੱਛਾ,
ਰੇਸ ਸ਼ੁਰੂ ਹੋ ਗਈ ਹੈ ਜੀ।
ਖੇਡਿਆ, ਤੇ ਮੇਰੀ ਹੁਣ ਵੀ ਨਾਲ ਜਾਰੀ ਹੈ।
ਖਾਲੀ ਕਰ ਦਿੱਤਾ ਜਾਵੇ।
ਸਵੇਰੇ ਸ਼ਾਮ ਬੱਚਿਆਂ ਨੂੰ ਪ੍ਰੈਕਟਿਸ ਕਰਾਉਣਾ, ਮੈਂ ਇੱਕ ਘੰਟਾ ਗਰਾਊਂਡ ਜਾਣਾ ਹੀ ਜਾਣਾ, ਥੋੜਾ ਕਰਨਾ ਚਾਹੇ ਬਹੁਤਾ ਕਰਨਾ, ਕਰਕੇ ਆਉਣਾ ਕੁਛ ਨਾ ਕੁਛ।
ਅੱਠ ਸੌ ਮੀਟਰ ਰੇਸ
ਚਾਰ।
ਕੀ ਕਹਿਣਾ ਚਾਹੁੰਦੇ ਹੋ ਇਸ ਤਰ੍ਹਾਂ ਦੀਆਂ ਚੀਜ਼ਾਂ ਬਾਰੇ ਤੇ ਜੋ ਨੈਗੇਟਿਵਿਟੀ ਸਮਾਜ 'ਚ ਫੈਲਦੀ ਹੈ
ਤੀਹ ਵਾਲੇ ਆ ਜਾਓ।
ਹੈਲੋ ਹੈਲੋ
ਉਹਦੇ ਬਾਰੇ ਕੀ?
ਮੈਂ ਨੌਜਵਾਨ ਪੀੜ੍ਹੀ ਨੂੰ ਇਹ ਕਹੂੰਗਾ ਵੀ ਨਸ਼ੇ ਛੱਡੋ, ਕੋਹੜ ਵੱਢੋ, ਸਾਈਕਲ ਚਲਾਓ, ਵਾਤਾਵਰਨ ਬਚਾਓ।
ਹਾਂਜੀ, ਦਰਸ਼ਕ ਚੇਅਰਮੈਨ ਸਾਹਿਬ ਸ਼੍ਰੀ ਅਮਰ ਸ਼੍ਰੀ ਅੰਮ੍ਰਿਤ ਲਾਲ ਅਗਰਵਾਲ ਜੀ ਸਾਡੇ ਵਿੱਚ ਪਹੁੰਚੇ ਨੇ।
ਸਾਰੇ ਨੌਜਵਾਨ ਪੀੜ੍ਹੀ ਜੇ ਆਪਣੇ ਆਪ ਨੂੰ ਬਚਾ ਲੂਗੀ ਤਾਂ ਆਉਣ ਵਾਲਾ ਪੰਜਾਬ ਹੈ ਜਿਹੜਾ ਉਹ ਦੁਬਾਰੇ ਸਿਰਜਿਆ ਜਾ ਸਕਦਾ ਹੈ, ਨਹੀਂ ਤਾਂ ਬਹੁਤ ਮਾੜਾ ਹਾਲ ਹੈ।
ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਵਿੱਚ ਸ਼ਾਮਿਲ ਕਰਵਾਉਂਗੇ ਜੀ। ਉਹਨਾਂ ਨੂੰ ਕਰਕੇ ਆਉਣਗੇ ਸਰਦਾਰ ਸੁਖਮੰਦਰ ਸਿੰਘ ਜੀ,
ਜਵਾਨੀ ਨੂੰ ਮਤਲਬ ਉੱਠਣ ਤੋਂ ਵੀ ਅਹ, ਪਰੇਸ਼ਾਨੀ ਹੈ। ਸਵੇਰੇ ਉੱਠ ਕੇ ਜਲਦੀ ਗਰਾਊਂਡ ਜਾਓ, ਜਿੰਨਾ ਸਵੇਰੇ ਜਲਦੀ ਉੱਠੋਗੇ ਉਨੇ ਜ਼ਿੰਦਗੀ 'ਚ ਵਧੀਆ ਰਹੋਗੇ।
ਸਰਦਾਰ ਸੁਖਮੰਦਰ ਸਿੰਘ ਜੀ ਸੀਨੀਅਰ ਐਥਲੀਟ।